ਹਾਂਜੀ, ਆ ਦੇਖੋ ਸਾਹਮਣੇ। ਹਾਂਜੀ, ਦੇਖੋ ਸਾਹਮਣੇ।
ਸਤਿਕਾਰਯੋਗ ਸਾਡੇ ਐਨਆਰਆਈ ਵੀਰ, ਸਾਡੇ ਨਗਰ ਵਾਸੀ, ਜੋ ਮੇਨ ਵੀਆਈਪੀ ਸਟੇਜ ਤੇ ਕੁਰਸੀਆਂ ਲੱਗੀਆਂ, ਆਪਾਂ ਸਾਰੇ ਮੇਨ ਸਟੇਜ ਤੇ ਸੁਸ਼ੋਭਿਤ ਹੋਈਏ ਬੈਠ ਕੇ। ਅੱਜ ਦਾ ਛਿੰਝ ਮੇਲੇ ਦੀ ਯੋਗ ਅਗਵਾਈ ਜਿੱਥੇ ਦੀਪਾ ਬਾਬਾ ਜੀ ਕਰ ਰਹੇ ਹਨ, ਉੱਥੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸੁਲੱਖਣ ਸਿੰਘ ਜੀ ਖੋਖਰਾਂ, ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਨਗਰ ਨੇ ਬਖਸ਼ੀ ਹੈ। ਅੱਜ ਵੱਡੀਆਂ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਆਪਣੇ ਨਗਰ ਦੇ ਮੇਲੇ 'ਚ ਆਹ ਬੱਲੇ ਬੱਲੇ ਕਰਾਉਂਦੇ ਆ। ਨਾਲ ਹੀ ਚਿੱਟੇ ਰੰਗ ਦੇ ਲੰਗੋਟੇ 'ਚ ਆਹ ਜਾਫਰ ਹੈ, ਚਮਕੌਰ ਸਾਹਿਬ ਦੀ ਧਰਤੀ, ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਭੇਜਿਆ ਸੀ। ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਅਗਲੀ ਕੁਸ਼ਤੀ ਦੇ ਬਈ ਗਿੰਦੀ ਮਾਛੀਵਾੜਾ ਤੇ ਗੁਰਪ੍ਰੀਤ ਮਾਛੀਆਂ, ਇਹ ਵੀ ਪਹਿਲਵਾਨ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਓ ਜੀ। ਅਗਲੀ ਕੁਸ਼ਤੀ ਗਿੰਦੀ ਮਾਣੇ ਮਾਜਰਾ ਤੇ ਗੁਰਪ੍ਰੀਤ ਮਾਛੀਵਾੜਾ, ਇਹ ਦੋਨੋਂ ਪਹਿਲਵਾਨ ਤਿਆਰ ਹੋ ਕੇ ਅਖਾੜੇ 'ਚ ਆਓ ਜਲਦੀ ਜਲਦੀ ਆਓ ਦੋਨੋਂ ਪਹਿਲਵਾਨ, ਗਿੰਦੀ ਮਾਣੇ ਮਾਜਰਾ ਤੇ ਮਾਛੀਵਾੜਾ ਸਾਹਿਬ। ਪਹਿਲਵਾਨ ਜੀ ਅੰਦਰ ਕਿਉਂ ਨਹੀਂ ਪੁੱਜ ਰਹੇ ਅਖਾੜੇ 'ਚ?
ਪਹਿਲਾਂ ਬੇਨਤੀ ਕੀਤੀ ਹੈ, ਜਿਨ੍ਹਾਂ ਮੱਲਾਂ ਦੀ ਪਰਚੀ ਬਣ ਗਈ ਹੈ, ਲੰਗੋਟੇ ਲਾਓ, ਤਿਆਰ ਹੋ ਕੇ ਖਾੜੇ ਦੇ ਵਿੱਚ ਆ ਜਾਓ। ਕਿ ਲਾ ਕੱਪੜੇ ਨਿੱਤਰ ਮੈਦਾਨ ਅੰਦਰ, ਅੱਜ ਦੇਖਣਾ ਤੇਰਾ ਜ਼ੋਰ ਸੱਜਣਾ, ਸਾਂਭ ਸਕਦਾ ਹੈ ਤੇ ਸਾਂਭ ਲਈ।
ਆਪਣਾ ਲੰਗੋਟਾ ਲਾ ਕੇ ਡੰਡ ਬੈਠਕਾਂ ਮਾਰ ਕੇ ਸਰੀਰ ਗਰਮ ਰੱਖਣਾ ਹੈ। ਦੇਖੋ, ਤਿੰਨ ਰੈਫਰੀ ਸਾਹਿਬ ਲਾਇਆ, ਕੁਸ਼ਤੀ ਇੱਕ ਚੱਲ ਰਹੀ ਹੈ। ਮਨਦੀਪ ਚਮਕੌਰ ਸਾਹਿਬ ਤੇ ਹਰਸ਼ ਬਾਬਾ ਫਲਾਈ।
ਸਮੇਂ ਦੀ ਹੋਣੀ ਹੈ ਕਿ ਜ਼ੋਰ ਲੱਗਦੇ ਨੇ ਮੱਲਾਂ ਦੇ।
England, Canada, America, Australia, Germany, Norway, Italy, New Zealand ਵਾਲੇ ਜਿਨ੍ਹਾਂ ਦੀਆਂ ਦਾਤਾ ਸੁੱਖਾਂ ਪੂਰੀਆਂ ਕਰਦਾ ਹੈ ਤੇ ਫਿਰ ਵੱਡੇ ਸਤਿਕਾਰ ਵੀ ਪਹਿਲਵਾਨਾਂ ਦੇ ਆਪਣੇ ਚਾਹੁੰਦਾ ਹੈ। ਤੇ ਜਵਰਾਜ ਚਮਕੌਰ ਸਾਹਿਬ, ਇਹ ਵੀ ਪਹਿਲਵਾਨ ਜਿਹੜੇ ਅਗਲੀ ਕੁਸ਼ਤੀ ਵਾਸਤੇ ਤਿਆਰ ਬਰ ਤਿਆਰ ਹੋ ਜਾਓ। ਮਾਰੋ ਦਾਅ ਤੇ ਕਰੋ ਕੁਸ਼ਤੀ ਦਾ ਫੈਸਲਾ। ਆ ਵੀ ਕੁਸ਼ਤੀ ਸਿਰੇ ਦੀ ਹੈ। ਉੱਪਰਲੇ ਪਾਸੇ ਪੀਰ ਬਾਬਾ ਫਲਾਈ ਸਿੰਘ ਮਹਾਰਾਜ ਦੀ ਚਰਨ ਛੋਹ ਪਾਵਨ ਪਵਿੱਤਰ ਧਰਤੀ ਮਾਛੀਵਾੜੇ ਸਾਹਿਬ ਦਾ ਪਹਿਲਵਾਨ ਹੈ, ਲੱਗਾ ਹੋਇਆ ਪੂਰਾ ਜ਼ੋਰ ਹੈ। ਮਾਰੋ ਦਾਅ ਤੇ ਕਰੋ ਕੁਸ਼ਤੀ ਦਾ ਫੈਸਲਾ ਕਿ ਜਿਹੜੇ ਮੋਢਿਆਂ ਉੱਤੋਂ ਦੀ ਸੀ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਅੱਜ ਰਿਕਾਰਡ ਬੋਲਦੇ ਐ, ਅੱਜ ਮਿਹਨਤ ਬੋਲਦੀ ਐ। ਹੌਲੀ ਹੌਲੀ ਸੰਗਤਾਂ ਦਾ, ਦਰਸ਼ਕ ਵੀਰਾਂ ਦਾ ਠਾਠਾਂ ਮਾਰਦਾ ਇਕੱਠ ਖੋਖਰਾਂ ਦੇ ਖੇਡ ਸਟੇਡੀਅਮ ਦੇ ਵਿੱਚ ਪੁੱਜ ਰਿਹਾ। ਸਾਰਿਆਂ ਨੂੰ ਇੱਥੇ ਪੁੱਜਿਆ ਜਾ ਰਿਹਾ। ਅਗਲੀ ਕੁਸ਼ਤੀ ਲਈ ਫਤਿਹ ਮੰਡ ਚੌਂਤਾ ਤੇ ਜਵਰਾਜ ਚਮਕੌਰ ਸਾਹਿਬ, ਇਹ ਵੀ ਮੱਲ ਜਿਹੜੇ ਅਗਲੀ ਕੁਸ਼ਤੀ ਵਾਸਤੇ ਬਿਲਕੁਲ ਤਿਆਰ ਹੋ ਜਾਓ। ਐਡੇ ਬਲਦੇਵ ਸਤਾਬਗੜ੍ਹ ਵੀ ਪੁੱਜਿਆ ਪਹਿਲਵਾਨ ਘੁਲਦਾ ਘੁਲਦਾ।
ਤਿਆਰ ਹੋ ਜਾਓ ਤਾਂ ਜੋ ਸਮੇਂ ਸਿਰ ਆਪਾਂ ਆ ਜਾਵੇ ਮੱਲ, ਜਲਦੀ ਆ ਜਾਓ। ਹੁਣ ਪੁਆਇੰਟ ਦੇ ਕੁਸ਼ਤੀ ਹੋਣੀ ਹੈ, ਕਿਉਂਕਿ ਜੀਤੀ ਪਹਿਲਵਾਨ ਜੀ 3 ਮਿੰਟ ਦਾ ਸਮਾਂ, ਜਿੱਥੇ ਲੰਗੋਟਾ ਨਹੀਂ ਫੜਿਆ ਜਾਏਗਾ, ਜਿੱਥੇ ਪੁਆਇੰਟ ਬਣ ਗਿਆ ਉੱਥੇ ਕੁਸ਼ਤੀ ਦਾ ਫੈਸਲਾ ਹੋ ਜਾਏਗਾ। ਅਗਰ 3 ਮਿੰਟ ਦੇ ਵਿੱਚ ਪੁਆਇੰਟ ਨਹੀਂ ਬਣਾਉਂਦੇ ਤਾਂ ਫਿਰ ਅੰਤਰਰਾਸ਼ਟਰੀ ਰੂਲ ਮੁਤਾਬਕ ਹੈ। ਹੁਣ ਦੁਨੀਆ ਵਿੱਚ ਕੋਈ ਖੇਡ ਨਹੀਂ ਜਿਹੜੀ ਬਰਾਬਰ ਛਡਾਈ ਜਾਂਦੀ ਹੈ। ਹਰ ਫੈਸਲੇ ਹੁਣ ਕੁਸ਼ਤੀ ਦੇ ਵਿੱਚ ਵੀ dangal ਕਮੇਟੀਆਂ, ਪ੍ਰਬੰਧਕ ਕਮੇਟੀਆਂ ਕਰਾਉਂਦੀਆਂ। ਵੱਡੇ ਮੱਲ ਬਰਾਬਰ ਦੇ ਮੱਲ, ਕੋਈ 19 21 ਦਾ ਫਰਕ ਨਹੀਂ, ਪਰ ਫਿਰ ਵੀ ਹਾਰਾਂ ਜਿੱਤਣ ਲਈ ਹਰ ਰੂਲ ਜਿਹੜੇ ਵਰਤੇ ਜਾਂਦੇ ਆ। ਹੁਣ 3 ਮਿੰਟ ਦਾ ਸਮਾਂ, ਜਿਹੜਾ ਮੱਲ ਗੋਡੇ ਲਵਾ ਕੇ ਲੱਕ ਦੇ ਉੱਪਰ ਆ ਜਾਏਗਾ, ਸਮਝੋ ਅੰਤਰਰਾਸ਼ਟਰੀ ਰੂਲ ਪੁਆਇੰਟ ਬਣ ਗਿਆ, ਮੱਲ ਕੁਸ਼ਤੀ ਦਾ ਦਾਅਵੇਦਾਰ ਬਣ ਗਿਆ। ਸੋ ਦੇਖਦੇ ਹਾਂ ਵੀ ਕੁਸ਼ਤੀ ਪਰਮਿੰਦਰ ਤੇ ਗੱਭਰੂ ਨੌਜਵਾਨ ਵਿਚਕਾਰ ਮਾਛੀ।
ਜਿਹੜਾ ਮੱਲ ਕੁਸ਼ਤੀ ਦਾ ਫੈਸਲਾ ਕਰਦਾ ਹੈ ਕਿ ਆ ਗਏ ਨੇ ਮੱਲ, ਵੇਖੋ ਖਿੱਚ ਕੇ ਤਿਆਰੀਆਂ, ਮਾਰ ਮਾਰ ਮਿਹਨਤਾਂ ਦੇ ਬੋਡੀਆਂ ਸ਼ਿੰਗਾਰੀਆਂ, ਕੱਲਾ ਕੱਲਾ ਮਸਲ ਅਗਵਾਈ ਜਾਰੂ ਭਰਦਾ ਲੱਗਦਾ। ਗੱਭਰੂ ਮਿਹਨਤ ਜੀ ਤੋੜ ਕਰਦਾ। ਵਾਕਈ ਮਿਹਨਤਾਂ ਤੋਂ ਪਤਾ ਲੱਗਦਾ, ਫੁਰਤੀ ਤੋਂ ਪਤਾ ਲੱਗਦਾ, ਆਹ ਚੁਸਤੀ ਤੋਂ ਪਤਾ ਲੱਗਦਾ, ਪਰ ਕੰਮ ਕਰਨਾ ਪੈਣਾ ਹੈ। ਇਹ ਹੋ ਗਈ ਬੱਲੇ ਬੱਲੇ, ਕਦੀ ਉੱਪਰ ਕਦੀ ਥੱਲੇ, ਇੱਧਰ ਵੀ ਉੱਪਰ ਥੱਲੇ ਵਾਲੀ ਗੱਲ ਹੈ। ਆਹ ਪਰਮਿੰਦਰ ਹੈ, ਆਹ ਗੱਭਰੂ ਨੌਜਵਾਨ ਨੇ ਖੁੱਚ ਪੱਟੀ ਹੈ। ਇਹ ਖੁੱਚ ਪੱਟਣੀ ਤੇ ਬੜੀ ਔਖੀ ਹੁੰਦੀ ਹੈ।
ਓ ਬੱਲੇ ਬੱਲੇ,
ਓਏ ਹੋਏ ਹੋਏ, ਲਾ ਜੀ ਕਹਿੰਦੇ ਆ ਬਾਈ
ਤਾੜੀਆਂ ਮਾਰਦੇ ਦਰਸ਼ਕ ਵੀਰੇ।
ਫਾਲ ਹੀ ਕੁਸ਼ਤੀ ਕਰ ਗਿਆ, ਪੁਆਇੰਟ ਦੇ ਸਮਾਂ ਦਿੱਤਾ ਹੈ, ਪਰ ਕੁਸ਼ਤੀ ਦਾ ਮਾਲਵੇ ਦੀ ਜ਼ਿਲ੍ਹਾ ਰੂਪਨਗਰ ਦਾ ਇਤਿਹਾਸਕ ਨਗਰ ਆ, ਕਹਿੰਦੇ ਖੋਖਰਾ NRI ਵੀਰਾਂ ਦਾ ਨਗਰ ਹੈ, ਦਾਨੀ ਵੀਰਾਂ ਦਾ ਨਗਰ ਹੈ, ਖੇਡ ਖਿਡਾਰੀਆਂ ਦਾ ਨਗਰ ਹੈ, ਬੈਲ ਗੱਡੀਆਂ ਦਾ ਸ਼ੌਕੀਨ ਨਗਰ ਹੈ। ਪਰ ਸਾਹਮਣੇ ਦੇਖਣਾ ਕਿ ਸ਼ੇਰਾ ਚੜ੍ਹਦੀ ਬਰੇਸ ਵਾਲਾ ਪਹਿਲਵਾਨ ਹੈ ਕਿ ਇੱਕ ਚੜ੍ਹਦੀ ਜਵਾਨੀ, ਦੂਜੀ ਅੱਖ ਮਸਤਾਨੀ, ਤੀਜਾ ਭਰ ਜੋਬਨ ਦਾ ਜ਼ੋਰ ਸੋਹਣਿਆ, ਤੇਰੀ ਖੇਡ ਦੇਖ ਦੇਖ ਆਹ ਦਰਸ਼ਕਾਂ ਨੂੰ ਚੜ੍ਹਦੀ ਆ ਲੋਰ ਸੋਹਣਿਆ। ਹੁਣ ਭਰੂਗਾ ਜ਼ੋਰ ਲੱਗਾ ਪਿਆ ਇਹ ਵਾਕਈ ਸ਼ੇਰਾ, ਆ ਸ਼ੇਰਾ, ਆ ਸ਼ੇਰਾ ਤੇ ਕੰਮ ਤੇਰਾ, ਬਾਕੀ ਕੰਮ ਦਾਦੇ ਦਾ।
ਉਧਰ ਸ਼ੇਰਾ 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 ਸ਼ੇਰਾ, ਬੱਲੇ ਬੱਲੇ
ਲਓ ਜੀ, ਸ਼ੇਰੇ ਪਹਿਲਵਾਨ ਨੇ ਪਹਿਲੀ ਝੰਡੀ ਵਾਲੀ ਕੁਸ਼ਤੀ ਜਿਹੜੀ ਹੈ ਜਿੱਤ ਲਈ ਹੈ। ਆ ਵੀ ਤਾਲਬ ਬਾਬਾ ਫਲਾਈ ਤੇ ਜੀਤੀ ਤਗੇੜਾ ਅੱਜ ਵੱਡੀ ਫਾਈਨਲ ਵਾਲੀ ਕੁਸ਼ਤੀ ਜਿਹੜੀ ਹੈ ਦੋਨਾਂ ਮੱਲਾਂ ਵਿਚਕਾਰ ਕਰਾਈ ਹੈ ਤੇ ਜੀਤੀ ਇਟਲੀ ਵੀਰ ਵੱਲੋਂ।
ਲਓ, ਕੁਸ਼ਤੀ ਦੀ ਸ਼ੁਰੂਆਤ ਲਈ ਜਿੱਥੇ ਸਾਡੀ ਛਿੰਝ ਕਮੇਟੀ ਆਊਗੀ ਤੇ ਨਾਲੇ ਮੈਂ ਬੇਨਤੀ ਕਰਾਂਗਾ ਸਾਡੇ ਰਣਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਸੋਨੇ ਦੀ ਮੁੰਦਰੀ ਦਿੱਤੀ ਜਾਣੀ ਹੈ, ਉਹ ਵੀ ਇੱਕ ਯਾਦਗਾਰੀ ਫੋਟੋ ਦੇ ਲਈ ਵਿੱਚ ਆਉਣਗੇ। ਸਾਡੇ ਸਰਪੰਚ ਸਾਹਿਬ, ਕਮੇਟੀ ਮੈਂਬਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਝੰਡੇ ਦੀ ਕੁਸ਼ਤੀ ਸ਼ੁਰੂ ਹੋਣ ਵਾਲੀ ਹੈ ਤੇ ਝੰਡੇ ਦੀ ਕੁਸ਼ਤੀ ਦੇ ਲਈ ਮੈਂ ਬੇਨਤੀ ਕਰਾਂਗਾ ਸਾਰੇ ਜਿਹੜੇ ਸਾਡੇ ਪ੍ਰਬੰਧਕ ਵੀ ਪਹੁੰਚਣਗੇ।
ਆ ਵੀ ਜੀਤੀ ਤਗੇੜਾ ਤੇ ਤਾਲਬ ਬਾਬਾ ਫਲਾਈ ਐਮਏ ਦਾ ਸਟੂਡੈਂਟ ਆ ਤਾਲਬ ਬਾਬਾ ਫਲਾਈ। ਕਈ ਵਾਰੀ ਲੋਕ ਸੋਚਦੇ ਆ ਕਿ ਭਲਵਾਨ ਪਤਾ ਨਹੀਂ ਪੜ੍ਹਦੇ ਨਹੀਂ, ਪਰ ਪੜ੍ਹਾਈ ਦੇ ਵਿੱਚ ਵੀ ਗ੍ਰੈਜੂਏਸ਼ਨ ਹੈ ਤਾਲਬ ਬਾਬਾ ਫਲਾਈ, ਜਿਹੜਾ ਰੋਪੜ ਕਾਲਜ ਦੇ ਵਿੱਚ ਗੱਭਰੂ ਨੌਜਵਾਨ ਐਮਏ ਕਰ ਰਿਹਾ, ਪਰ Pehlwani ਦੇ ਵਿੱਚ ਵੀ ਇਸ ਸਮੇਂ ਫੁੱਲ ਐਮਏ ਹੈ ਗੱਭਰੂ ਨੌਜਵਾਨ ਦੀ। ਵੱਡੇ ਵੱਡੇ ਮੱਲਾਂ ਨਾਲ ਵੱਡੀਆਂ ਕੁਸ਼ਤੀਆਂ ਦਿਖਾਉਂਦਾ, ਵੱਡਾ ਮਾਣ ਸਨਮਾਨ ਹੈ dangal ਕਮੇਟੀਆਂ ਪ੍ਰਾਪਤ ਕਰਦੇ। ਸਾਡੇ ਦੀਪਾ ਬਾਬਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਮੱਲ ਨੇ ਥੋੜੇ ਸਮੇਂ 'ਚ ਪੀਰ ਬਾਬਾ ਫਲਾਈ ਸਾਹਿਬ ਖਾੜੇ ਦਾ, ਮਾਲਵੇ ਦਾ, ਜ਼ਿਲ੍ਹਾ ਲੁਧਿਆਣੇ ਦਾ, ਕਹਿੰਦੇ ਪੂਰੇ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰ ਦਿੱਤਾ ਹੈ। ਕਹਿੰਦੇ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦਾ ਹੈ, ਬਿਲਕੁਲ ਮਾਛੀਵਾੜਾ ਸਾਹਿਬ ਦੇ ਲਾਗੇ ਰਾਣਵਾ ਪਿੰਡ ਇਸ ਗੱਭਰੂ ਨੌਜਵਾਨ ਦਾ ਹੈ, ਜਿੱਥੇ ਬਾਬਾ ਰਾਮ ਜੋਗੀ ਪੀਰ ਜੀ ਦੇ ਨਾਂ ਤੇ ਹਰ ਸਾਲ ਕਹਿੰਦੇ ਵੱਡਾ dangal ਵੀ ਕਰਾਇਆ ਜਾਂਦਾ ਹੈ। ਉੱਥੇ ਉਸੇ ਨਗਰ ਦਾ ਅੱਜ ਫਲਾਈ ਸਾਹਿਬ ਦੇ ਖਾੜੇ ਦਾ ਇਹ ਤਾਲਬ ਹੈ ਜਿਹੜਾ ਆਪਣੇ ਮੈਚ ਤੇ ਵੀ ਪੂਰੇ ਇੰਡੀਆ ਦੀਆਂ ਖੇਡਾਂ ਜਿਹੜੀਆਂ ਹੁਣੇ ਹੁਣੇ ਹੋ ਕੇ ਹਟੀਆਂ, ਉਹਦੇ ਵਿੱਚ ਲਗਾਤਾਰ 6 ਕੁਸ਼ਤੀਆਂ ਜਿੱਤਣ ਵਾਲਾ ਮੈਟ ਤੇ ਇਹ ਆ ਤਾਲਬ ਬਾਬਾ ਫਲਾਈ, ਕਿਉਂਕਿ ਮੈਟ ਤੇ 6 ਮਿੰਟ ਦੀ ਕੁਸ਼ਤੀ ਹੁੰਦੀ ਹੈ, ਪਰ ਮੱਲ ਦਾ ਜ਼ੋਰ 6 ਘੰਟਿਆਂ 'ਚ ਨਾਲ ਲੱਗ ਜਾਂਦਾ ਹੈ।
ਮੈਂ ਰਣਜੀਤ ਸਿੰਘ ਨੂੰ ਬੇਨਤੀ ਕਰਦਾ,
ਇੰਨੀ ਟੈਕਨੀਕ, ਇੰਨੀ ਫੁਰਤੀ, ਇੰਨੀ ਚੁਸਤੀ ਜਿਹੜੀ ਮੈਟ ਦੇ ਉੱਤੇ ਭਲਵਾਨ ਨੂੰ ਵਰਤਣੀ ਪੈਂਦੀ ਹੈ। ਕਈ ਵਾਰੀ ਮਿੱਟੀ ਤੇ ਪੌਣਾ ਪੌਣਾ ਘੰਟਾ ਕੁਸ਼ਤੀ ਹੋ ਜਾਂਦੀ ਹੈ, ਪਰ ਮੈਟ ਤੇ 6 ਮਿੰਟ।
ਰਣਜੀਤ ਸਿੰਘ ਜੀ ਜਿਨ੍ਹਾਂ ਵੱਲੋਂ ਦੀਪਾ ਬਾਬਾ ਜੀ ਸ਼ੇਰਗੜ੍ਹ ਫਲਾਈ ਵਾਲਿਆਂ ਦਾ ਵੀ 11,000 ਦੀ ਵੱਡੀ ਰਾਸ਼ੀ ਦੇ ਨਾਲ ਵੱਡਾ ਸਨਮਾਨ ਕੀਤਾ ਗਿਆ, ਬਹੁਤ ਬਹੁਤ ਧੰਨਵਾਦ ਹੈ। ਤੇ ਨਾਲੇ ਬਹੁਤ ਬਹੁਤ ਧੰਨਵਾਦ ਹੈ ਵਿੱਕੀ ਸਪੇਨ ਤੇ ਸੁੱਖਾ ਸਿੰਘ ਜੀ, ਜਿਨ੍ਹਾਂ ਵੱਲੋਂ 51,000 ਦੇ ਵੱਡੇ ਕੀਮਤ, ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਸਾਬਕਾ ਸਰਪੰਚ ਸੁਖਵੀਰ ਸਿੰਘ ਜੀ, ਜਿਨ੍ਹਾਂ ਨੇ ਵੱਡੀ ਸੇਵਾ ਟਰੈਕਟਰ ਦੀ ਲਈ ਹੈ। ਵੱਡਾ ਧੰਨਵਾਦ ਉਹਨਾਂ ਦਾ ਵੀ, ਸਾਡੇ ਸਾਬਕਾ ਸਰਪੰਚ ਸੁਖਵੀਰ ਸਿੰਘ ਦਾ ਤੇ ਸਾਡੇ ਸੁਲੱਖਣ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਰੀ ਪੰਚਾਇਤ ਦਾ।
ਦੇ ਮੁਕਾਬਲੇ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ। ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਰੱਖੀ ਨਾ ਤੂੰ ਦਿਲ 'ਚ ਭੁਲੇਖਾ। ਆਹ ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ, ਇਹ ਖਰੇ ਤੋਂ ਖਰੇ ਕਹਿੰਦੇ। ਜੇਜੀ ਬੈਂਸ ਦਾ ਗਾਇਆ ਹੋਇਆ ਗੀਤ, ਬਿੱਲੇ ਕੌਲਗੜੀਏ ਦਾ ਲਿਖਿਆ ਹੋਇਆ ਗੀਤ ਕਿ ਸਾਡੇ ਬਾਰੇ ਰੱਖੀ ਨਾ ਤੂੰ ਦਿਲ 'ਚ ਭੁਲੇਖਾ, ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ। ਅੱਜ ਵਾਕਈ ਖਰੇ ਤੋਂ ਖਰੀਆਂ ਕੁਸ਼ਤੀਆਂ। ਸਾਡੇ ਦੀਪਾ ਬਾਬਾ ਜੀ ਦਾ, ਨਾਲ ਹੀ ਜੱਗਾ ਪਹਿਲਵਾਨ ਜੀ ਦਾ, ਸਾਬੂ ਪਹਿਲਵਾਨ ਦਾ ਧੰਨਵਾਦ ਕਰਦੇ ਆ, ਸੰਤ ਮਾਮੂਪੁਰ ਦਾ ਧੰਨਵਾਦ ਕਰਦੇ ਆ। ਵੱਡੇ ਮਾਣ ਪਹਿਲਵਾਨਾਂ ਨੂੰ ਸਤਿਕਾਰ ਨਾਲ ਹੋ ਕੇ ਵੰਡੇ ਆ ਤੇ ਵੱਡਾ dangal ਅੱਜ ਖੋਖਰਾਂ ਦੀ ਧਰਤੀ ਤੇ ਕੁੰਡੀਆਂ ਦੇ ਸਿੰਗ ਫਸਣ ਵਾਲੇ ਆਹ ਕੁਸ਼ਤੀਆਂ ਦੋਨਾਂ ਪਹਿਲਵਾਨਾਂ ਵਿਚਕਾਰ ਕਿ ਕੁਸ਼ਤੀ ਨਾਲ ਪੰਜਾਬੀਆਂ ਨੂੰ ਇਸ਼ਕ ਡਾਢਾ, ਜਿਵੇਂ ਮੱਕੀ ਦੀ ਰੋਟੀ ਨਾਲ ਮੱਖਣ ਸਾਗ ਦਾ ਏ। ਪੰਜ ਦਰਿਆਵਾਂ ਦੇ ਵਿੱਚੋਂ ਇਹ ਜਨਮੇ, ਪੁੱਤਾਂ ਵਾਂਗ ਇਸ ਖੇਡ ਨੂੰ ਪਾਲਦਾ ਏ। ਜਿੱਥੇ ਗਏ ਖੇਡਾਂ ਨਾਲ ਲੈ ਗਏ, ਗਿੱਧਾ ਭੰਗੜਾ ਸ਼ੌਂਕ ਕਮਾਲ ਦਾ ਏ। ਆ ਕੇ ਵਿੱਚ ਖੋਖਰਾਂ ਦੇ ਬੜਿੰਗ ਤੂੰ ਤੱਕ ਲਾ, ਟੌਰ ਪੰਜਾਬੀਆਂ ਦਾ, ਇਕੱਠ ਪੰਜਾਬੀਆਂ ਦਾ ਠਾਠਾਂ ਪਿਆ ਮਾਰਦਾ ਏ। ਆਹ ਪੰਜਾਬੀਆਂ ਦਾ ਟੌਰ ਹੈ, ਪੰਜਾਬੀਆਂ ਦਾ ਇਕੱਠ ਹੈ, ਪੰਜਾਬੀਆਂ ਦੀ ਕੁਸ਼ਤੀ ਹੈ। ਇੱਕ ਪਾਸੇ ਜੀਤੀ ਤੇ ਦੂਜੇ ਪਾਸੇ ਤਾਲਬ ਹੈ। ਅੱਜ ਸਿਰੇ ਦੇ ਮੁਕਾਬਲੇ ਇੰਗਲੀ ਵੀਰ ਵੱਲੋਂ 1100 ਰੁਪਏ ਦੇ ਵੱਡੇ ਸਨਮਾਨ।
ਦੇਖਾਂਗੇ ਕੌਣ ਖੇਡਣ ਹੋਏਗਾ ਤੁਸੀਂ ਦੇਖ ਲਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਤੇ ਲੱਖ ਖੁਸ਼ੀਆਂ ਪਾਤਸ਼ਾਹੀ ਜੇ ਸਤਿਗੁਰ ਨਦਰ ਕਰੇ। ਸੋ ਨਗਰ ਖੇੜੇ ਦੀ ਸੁਖ ਸ਼ਾਂਤੀ ਹੋ ਗਈ ਹੈ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਸੋ ਜਿਨ੍ਹਾਂ ਨੇ ਜਿੰਨਾ ਕੁ ਦਾਨ ਦਿੱਤਾ।